ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਤੁਸੀਂ ਸਾਰੇ ਜਣੇ? I hope ਤੁਸੀਂ ਸਾਰੇ ਜਣੇ ਬਹੁਤ ਹੀ ਵਧੀਆ ਹੋਵੋਗੇ ਤੇ ਅਸੀਂ ਵੀ ਠੀਕ ਆ। ਮੈਂ ਜਾ ਰਹੀ ਸੀਗੀ ਬਾਹਰ, ਜਿਹੜੇ ਸਾਡੇ ਡੁੱਗੂ ਦੇ ਬੱਚੇ ਨੇ ਉਹਨਾਂ ਨੂੰ ਹੁਣ ਭੁੱਖ ਲੱਗੀ ਹੋਈ ਹੈ, ਟਾਈਮ ਹੋ ਗਿਆ ਜੀ ਬਾਰਾਂ ਵਜੇ ਦਾ, ਤੇ ਉਹਨਾਂ ਨੂੰ ਮੈਂ ਪਾਉਣ ਲੱਗੀ ਹਾਂ ਰੋਟੀ ਤੇ ਤੁਸੀਂ ਵੀ ਆ ਜਾਓ। ਤੇ ਅੱਜ ਕੁਝ ਗੱਲਾਂ ਜਿਹੜੀਆਂ ਹੈਗੀਆਂ ਅਸੀਂ ਡੁੱਗੂ ਤੇ ਡੁੱਗੂ ਦੇ ਬੱਚਿਆਂ ਬਾਰੇ ਤੁਹਾਡੇ ਨਾਲ ਕਰਾਂਗੇ। ਤੇ ਇੱਕ ਬੱਚਾ ਤਾਂ ਅਸੀਂ ਅੰਦਰ ਹੀ ਵਾੜਿਆ ਹੋਇਆ ਤੇ ਬਾਕੀ ਬਾਹਰ ਨੇ, ਤੇ ਆ ਜਾਓ ਤੁਸੀਂ। ਆ ਜਾਓ ਤੁਸੀਂ।
ਬੱਠਲ
ਬੱਠਲ ਅੰਦਰ।
ਬਾਹਰ ਹੀ ਲੈ ਚੱਲ ਕਿ ਅੰਦਰ ਪਾਣੀ ਬਾਹਰ ਪਾਣੀ ਕੇ ਅੰਦਰ?
ਹੈ? ਅੰਦਰ। ਤੇ ਸਵੇਰੇ ਵੀ ਅਸੀਂ ਦੁੱਧ ਪਾਤਾ ਸੀਗਾ, ਭਾਜੀ ਹੁਣੀ ਵੀ ਸਵੇਰ ਨੂੰ ਦੁੱਧ ਪਾ ਦਿੰਦੇ ਨੇ। ਤੇ ਹੁਣ ਅਸੀਂ ਉਹਨਾਂ ਜਿੱਦਾਂ ਕਿ ਉਹਨਾਂ ਦਾ ਘਰ ਜਿਹੜਾ ਹੈਗਾ ਉਹ ਬਾਹਰ ਬਣਾਇਆ ਹੋਇਆ, ਤੇ ਸਾਰੇ ਜਿਹੜੇ ਹੈਗੇ ਆਂਢੀ ਗੁਆਂਢੀ ਜਿੰਨੇ ਵੀ ਘਰ ਹੈਗੇ ਨੇ ਉਹ ਇਹਨਾਂ ਨੂੰ ਬਾਹਰ ਹੀ ਜਿਹੜਾ ਦੁੱਧ ਪਾ ਦਿੰਦੇ ਨੇ। ਤੇ ਜਿੱਦਾਂ ਕਿ ਤੁਹਾਨੂੰ ਪਤਾ ਹੀ ਹੈ, ਇਹਨਾਂ ਦੀ ਮੰਮੀ ਜਾਣੀ ਕਿ ਸਾਡੀ ਡੁੱਗੂ, ਇਹਨਾਂ ਨੂੰ ਜਨਮ ਦੇਣ ਤੋਂ ਇੱਕ ਮਹੀਨਾ ਬਾਅਦ ਜਿਹੜਾ ਹੈਗਾ ਹੈ ਉਹਦੀ ਡੈਥ ਹੋ ਗਈ ਸੀਗੀ, ਬਿਮਾਰ ਹੋ ਗਈ ਸੀ, ਫਿਰ ਉਹ ਠੀਕ ਨਹੀਂ ਹੋਈ। ਅਸੀਂ ਇਲਾਜ ਵੀ ਕਰਾਇਆ ਸੀਗਾ ਬਹੁਤ। ਉਹ ਨਾ ਜਦੋਂ ਸੂਣ ਵਾਲੀ ਸੀਗੀ, ਬੱਚੇ ਦੇਣੇ ਸੀਗੇ, ਉਹ ਸਾਡੀ ਕਿਆਰੀ ਦੇ ਵਿੱਚ ਇੱਥੇ ਇਹਨੇ ਬੱਚੇ ਦੇ ਦਿੱਤੇ ਸੀਗੇ, ਜਿੱਥੇ ਅਸੀਂ ਬੂਟਾ ਲਗਾਇਆ ਇੱਥੇ ਉਹਨੇ ਬੱਚੇ ਦੇ ਦਿੱਤੇ ਸੀਗੇ। ਅਸੀਂ ਉਠਾਇਆ ਵੀ ਸੀਗਾ ਕਿਉਂਕਿ ਸਾਰੇ ਕਹਿੰਦੇ ਸੀਗੇ ਵੀ ਅਵਾਰਾ ਗਲੀ ਵਾਲੀ ਕੁੱਤੀ ਹੈ ਹਨਾ, ਕਿ ਇੱਦਾਂ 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 ਕਰਕੇ ਅਸੀਂ ਉਠਾਇਆ ਵੀ ਸੀਗਾ, ਬਟ ਉਹ ਉੱਠੀ ਨਹੀਂ। ਉਹਨੇ ਇੱਥੇ ਹੀ ਇੱਦਾਂ ਕਿ ਬੱਚੇ ਦੇ ਦਿੱਤੇ। ਵੈਸੇ ਸਾਡੇ ਘਰ ਹੀ ਰਹਿੰਦੀ ਹੁੰਦੀ ਸੀਗੀ ਜ਼ਿਆਦਾ, ਜਿਹੜੀਆਂ ਮੈਂ ਪਹਿਲੀਆਂ ਵੀਡੀਓ ਪਾਈਆਂ ਨੇ ਉਹਨਾਂ 'ਚ ਵੀ ਮੈਂ ਦਿਖਾਇਆ। ਫਿਰ ਜਿੱਦਾਂ ਕਿ ਠੰਡ ਸੀਗੀ, ਅਸੀਂ ਇੱਥੋਂ ਚੱਕ ਕੇ ਉਹਦਾ ਘਰ ਜਿਹੜਾ ਹੈਗਾ ਪੌੜੀ ਥੱਲੇ ਬਣਾ ਦਿੱਤਾ ਸੀਗਾ। ਇੱਥੇ ਠੰਡ ਤੋਂ ਬਚਾ ਲਈ ਪੂਰਾ ਜਿਹੜਾ ਹੈਗਾ ਉਹਨੂੰ ਗਰਮ ਕੱਪੜੇ ਸਾਰਾ ਕੁਛ ਬੱਚਿਆਂ ਵਾਸਤੇ ਵੀ ਹੈ ਨਾ, ਸਾਰੇ ਗਰਮ ਸੀਗਾ। ਤੇ ਹੁਣ ਇਹਨਾਂ ਨੇ ਰੋਟੀ ਖਾ ਲਈ।
ਬਰੂੰਡੀ ਦੇ ਪਟਾ ਦੇਖਿਓ।
ਜਿੱਦਾਂ ਕਿ ਇਹ ਹੁਣ ਹੋ ਗਏ ਨੇ ਤਿੰਨ ਮਹੀਨੇ ਦੇ ਹੋ ਗਏ ਨੇ, ਢਾਈ ਮਹੀਨੇ ਦੇ,
ਤਿੰਨ ਦੇ ਹੋ ਗਏ,
ਤਿੰਨ ਦੇ ਹੋ ਗਏ ਇਹ। ਤੇ ਇੱਕ ਮਹੀਨੇ ਬਾਅਦ ਜਿਹੜਾ ਡੁੱਗੂ ਹੈਗੀ ਹੈ ਸਾਡੀ ਮਰ ਗਈ ਸੀਗੀ, ਇਲਾਜ ਕਰਾਇਆ ਬਹੁਤ ਜ਼ਿਆਦਾ, ਠੀਕ ਨਹੀਂ ਹੋਈ। ਬਟ ਜਿੱਦਾਂ ਕਿ ਹੁਣ ਨਾ ਇਹ ਇਹਨਾਂ ਦਾ ਘਰ ਬਾਹਰ ਬਣਾ ਦਿੱਤਾ। ਜਿੱਦਾਂ ਕਿ ਹੁਣ ਬੜੇ ਹੋ ਗਏ ਸੀਗੇ, ਗੰਦ ਬਹੁਤ ਜ਼ਿਆਦਾ ਪਾਉਣ ਲੱਗ ਗਏ ਸੀਗੇ ਹਨਾ। ਹੁਣ ਹੀ ਥੋੜ੍ਹੇ ਜਿਹੇ ਹਫ਼ਤਾ ਦਸ ਕੁ ਦਿਨ ਹੋਏ ਨੇ ਇਹਨਾਂ ਦਾ ਘਰ ਬਾਹਰ ਬਣਾਏ ਨੂੰ। ਤੇ ਜਿਹੜਾ ਇਹਨਾਂ ਦਾ ਮੈਂ ਇਹਦਾ ਸਾਰਾ ਦਿਨ ਇਹਨਾਂ ਦਾ ਜਿੱਦਾਂ ਕਿ ਲੈਟਰਿੰਗਾਂ ਹੀ ਝੱਕਦੀ ਰਹਿੰਦੀ ਹੁੰਦੀ ਸੀਗੀ, ਕਿਉਂਕਿ ਇਹ ਬਹੁਤ ਜ਼ਿਆਦਾ ਕਰਦੇ ਹੁੰਦੇ ਕਰਦੇ ਨੇ, ਬਹੁਤ ਜ਼ਿਆਦਾ ਖਾਂਦੇ ਨੇ, ਕਰ ਦਿੰਦੇ ਨੇ, ਖਾਂਦੇ ਨੇ, ਕਰ ਦਿੰਦੇ ਨੇ, ਬਹੁਤ ਜ਼ਿਆਦਾ ਇਹਨਾਂ ਦੀ ਸੇਵਾ ਬਹੁਤ ਜ਼ਿਆਦਾ ਸੀਗੀ।
ਜਿਹੜਾ ਸਾਡਾ ਸਟੋਰ ਵਾਲਾ ਕਮਰਾ ਹੈ, ਜਿਹੜਾ ਜਿੱਥੇ ਅਸੀਂ ਪੇਟੀ ਰੱਖੀ ਹੋਈ ਹੈ, ਉਹਦਾ ਦਰਵਾਜ਼ਾ ਹੈ ਨਹੀਂ ਸੀ, ਉੱਥੇ ਕਰ ਦਿੰਦੇ ਸੀ। ਸਾਰਾ ਦਿਨ ਮੈਂ ਲੱਗੀ ਰਹਿਣਾ ਧੋਣ ਵਾਸਤੇ, ਹਨਾ। ਜਾਣੀ ਕਿ ਇਹਨਾਂ ਦੀ ਸੰਭਾਲ ਵੀ ਪੂਰੇ ਸਿਆਲ 'ਚ ਬਹੁਤ ਕੀਤੀ ਹੈ, ਇਹਨਾਂ ਦੀ ਸੇਵਾ ਬਹੁਤ ਹੋ ਜਾਂਦੀ ਹੈ। ਮੈਂ ਦੋਜੀ ਤੋਂ ਨਾ ਅੱਡ ਤੋਂ ਇਹਨਾਂ ਵਾਸਤੇ ਜਿਹੜਾ ਹੈਗਾ ਦੁੱਧ ਲਾਇਆ ਹੋਇਆ। ਮੈਂ ਨਹੀਂ ਕਦੇ ਵੀ ਸੋਚਿਆ ਕਿ ਇਹ ਬਾਹਰਲੇ, ਜਿੱਦਾਂ ਕਹਿੰਦੇ ਨੇ ਲੰਡਰ ਕੁੱਤੇ ਨੇ ਜਾਂ ਕੁਛ ਵੀ ਹੈ ਨਾ, ਰੱਬ ਦੇ ਜੀਅ ਨੇ ਤੇ ਮੈਨੂੰ ਬਹੁਤ ਜ਼ਿਆਦਾ ਪਿਆਰੇ ਨੇ, ਬਹੁਤ ਜ਼ਿਆਦਾ। ਜਦੋਂ ਗਲੀ 'ਚ ਕੋਈ ਲੱਤ ਲੁੱਤ ਮਾਰ ਦਿੰਦਾ, ਇਹ ਰੋਂਦੇ ਨੇ, ਜਾਂ ਕੁੱਤਾ ਮਗਰ ਪੈ ਰੋਣ ਲੱਗ ਜਾਂਦੇ ਨੇ, ਡਰ ਜਾਂਦੇ ਨੇ ਬੱਚੇ ਨੇ, ਹਨਾ। ਫਿਰ ਭੱਜ ਕੇ ਜਾਂਦੀ ਆ ਇਹਨਾਂ ਨੂੰ ਬਚਾਉਣ ਵਾਸਤੇ। ਤੇ ਜਿਹਦਾ ਜੈਕ ਹੈ, ਜਦੋਂ ਛੋਟਾ ਜਿਹਾ ਸੀਗਾ, ਕੋਈ ਬਾਹਰ ਛੱਡ ਗਿਆ ਸੀਗਾ ਇਹਨੂੰ ਵੀ,
जैक इधर देख।
ਇੰਨਾ ਕੀ ਸੀਗਾ ਜਿੰਨੇ ਕਿ ਇਹਨੇ ਢਾਈ ਕੁ ਮਹੀਨੇ ਦਾ ਦਾ ਸੀਗਾ, ਕੋਈ ਬਾਹਰ ਛੱਡ ਗਿਆ ਸੀ, ਮੈਂ ਇਹਨੂੰ ਚੱਕ ਕੇ ਅੰਦਰ ਲਿਆਈ ਸੀਗੀ। ਦੇਖ ਲਓ ਹੁਣ ਕਿੱਡਾ ਬੜਾ ਹੋ ਗਿਆ। ਇਹ ਇੰਨੀ ਕੁ ਰਾਖੀ ਕਰਦਾ ਹੈ ਸਾਡੇ ਘਰ ਦੀ, ਹੈ ਨਾ, ਬਹੁਤ ਜ਼ਿਆਦਾ ਰਾਖੀ ਕਰਦਾ ਇਹ। ਮੈਨੂੰ ਬਹੁਤ ਜਣਿਆਂ ਨੇ ਕਿਹਾ, ਸਾਡੇ ਰਿਸ਼ਤੇਦਾਰਾਂ ਨੇ ਕਿਹਾ, ਜਿਹੜੇ ਤਾਏ ਚਾਚੇ ਨੇ, ਉਹਨਾਂ ਨੇ ਸਾਰਿਆਂ ਨੇ ਕਿਹਾ ਸੀਗਾ ਕਿ ਤੁਸੀਂ ਇਹਨੂੰ ਕੀ ਲੰਡਰ ਜਿਹਾ ਕੁੱਤਾ ਰੱਖਿਆ ਹੋਇਆ, ਬਾਹਰ ਕੱਢ ਦਿਓ, ਹੈ ਨਾ। ਤੇ ਮੈਂ ਨਹੀਂ ਕੱਢਿਆ, ਕਿਉਂਕਿ ਜਿਹਨੇ ਰਾਖੀ ਕਰਨੀ ਹੈ, ਚਾਹੇ ਉਹ ਨਸਲ ਦਾ ਹੋਵੇ ਚਾਹੇ ਲੰਡਰ ਹੋਵੇ, ਉਹਨੇ ਕਰਨੀ ਹੈ। ਇਹ ਸਾਰਿਆਂ ਨਾਲੋਂ ਵੱਧ ਰਾਖੀ ਕਰਦਾ। ਅਗਰ ਜਿੱਦਾਂ ਮੇਰੀ ਬੇਟੀ ਨੂੰ ਕੋਈ ਹੱਥ ਲਾਉਂਦਾ ਤਾਂ ਉੱਪਰ ਪੈ ਜਾਂਦਾ ਹੈ, ਮੇਰੇ ਘਰ ਵਾਲੇ ਨੂੰ ਕੋਈ ਹੱਥ ਲਾਉਂਦਾ ਤਾਂ ਉੱਪਰ ਪੈ ਜਾਂਦਾ ਹੈ। ਓਪਰੇ ਬੰਦੇ ਨੂੰ ਅੰਦਰ ਨਹੀਂ ਵੜਨ ਦਿੰਦਾ। ਰੱਬ ਹੈਗੇ ਤਾਂ ਰੱਬ ਦੇ ਹੀ ਜੀਅ ਨੇ ਇਹ। ਹੁਣ ਸਾਨੂੰ ਸਾਰਿਆਂ ਨਾਲੋਂ ਜ਼ਿਆਦਾ ਪਿਆਰੇ ਲੱਗਦੇ ਨੇ। ਛੋਟੇ ਨੇ ਇਹ, ਗਲੀ ਦੇ ਵਿੱਚ ਵੀ ਇੰਨੀ ਕੁ ਜ਼ਿਆਦਾ ਹਨਾ ਉਹ ਕਰਦੇ ਨੇ, ਗਲੀ 'ਚ ਭੌਂਕਦੇ ਨੇ ਸਾਰਿਆਂ ਪਰ ਨੂੰ ਕਹਿੰਦੇ ਨੇ ਇਹਨਾਂ ਨੇ ਪੂਰੀ, ਤੁਹਾਨੂੰ ਤਾਂ ਕੈਮਰੇ ਲਵਾਉਣ ਦੀ ਵੀ ਲੋੜ ਨਹੀਂ ਹੈਗੀ ਕਿ ਇਹ ਬਹੁਤ ਰਾਖੀ ਕਰਨਗੇ ਬੜੇ ਹੋਏ ਵੇ। ਤੇ ਮੈਂ ਇਹੀ ਮੈਂ ਇਹੀ ਕਹਿਣਾ ਚਾਹੂੰਗੀ ਤੁਹਾਨੂੰ, ਚਾਹੇ ਗਲੀ ਦੇ ਹੀ ਕੁੱਤੇ ਨੇ, ਸੇਵਾ ਕਰਿਆ ਕਰੋ। ਸਾਡੇ ਤਾਂ ਹੀ ਆਉਂਦੇ ਨੇ ਕਿਉਂਕਿ ਨਾ ਇਹ ਰੋਟੀ ਆਉਂਦੇ ਨੇ ਵੀ ਰੋਟੀ ਸਾਨੂੰ ਕੋਈ ਪਾਊਗਾ, ਇਹਨਾਂ ਦੀ ਲਿਖੀ ਹੁੰਦੀ ਹੈ, ਹਨਾ, ਵੀ ਇਸ ਘਰ 'ਚੋਂ ਅਸੀਂ ਰੋਟੀ ਖਾਣੀ ਹੈ ਜਾਂ ਕੁਛ ਵੀ, ਹਨਾ। ਤੁਸੀਂ ਇਹਨਾਂ ਨੂੰ ਰੋਟੀ ਪਾ ਦਿਆ ਕਰੋ, ਪਿਆਰ ਦੇ ਭੁੱਖੇ ਨੇ ਇਹ, ਹਨਾ। ਤੇ ਇਹ ਨਾ ਕੋਈ, ਮੈਂ ਦੇਖਿਆ ਕਈ ਲੋਕ ਭਜਾ ਦਿੰਦੇ ਨੇ, ਹਨਾ, ਡੰਡਾ ਮਾਰਦੇ ਨੇ। ਇੱਦਾਂ ਨਾ ਕਰੇ ਕਰੋ, ਬੇਜ਼ਬਾਨ ਨੇ, ਪਿਆਰ ਕਰਿਆ ਕਰੋ ਇਹਨਾਂ ਨੂੰ। ਇਹ ਵੀ ਪਿਆਰ ਦੇ ਹੀ ਭੁੱਖੇ ਨੇ, ਇਹਨਾਂ ਨੂੰ ਰੋਟੀ ਪਾ ਦਿਆ ਕਰੋ। ਮੈਂ ਦੇਖ ਲਓ ਮੁੱਲ ਦੁੱਧ ਲੈ ਕੇ ਵੀ ਪਾਉਂਦੀ ਆ ਇਹਨਾਂ ਨੂੰ, ਤੇ ਕਈ ਵਾਰ ਸਾਨੂੰ ਘੱਟ ਜਾਂਦਾ, ਪਰ ਮੈਂ ਇਹਨਾਂ ਦਾ ਪੂਰਾ ਧਿਆਨ ਰੱਖਦੀ ਹਾਂ। ਮੈਨੂੰ ਘਰ 'ਚੋਂ ਵੀ ਬਹੁਤ ਕਈ ਵਾਰ ਸੁਣਨ ਨੂੰ ਮਿਲ ਜਾਂਦਾ ਹੈ ਕਿ ਤੂੰ ਹਨਾ ਕੀ ਹੈ ਆਟਾ ਮੁਕਾ ਦਿੰਦੀ ਹੈ, ਥੋੜ੍ਹੇ ਦਿਨਾਂ ਬਾਅਦ ਮੁੱਕ ਜਾਂਦਾ ਹੈ, ਕੁਛ ਵੀ ਹੈ ਨਾ। ਬਟ ਮੈਂ ਇਹਨਾਂ ਨਾਲ ਕਦੇ ਵੀ ਉਹ ਨਹੀਂ ਕੀਤਾ। ਮੈਨੂੰ ਇਹ ਹੁੰਦਾ ਕਿ ਇਹ ਭੁੱਖੇ ਨੇ ਤੇ ਤੁਸੀਂ ਵੀ ਇਹਨਾਂ ਦੀ ਸੇਵਾ ਕਰਿਆ ਕਰੋ, ਪਾਣੀ ਪੂਣੀ ਪਾਇਆ ਕਰੋ, ਕਿਉਂਕਿ ਗਰਮੀ ਬਹੁਤ ਜ਼ਿਆਦਾ ਹੋ ਗਈ ਹੈ। ਇਹਨਾਂ ਨੂੰ ਗਲੀ 'ਚ ਨਾ ਭਾਂਡਾ ਲਿਆ ਕੇ ਰੱਖੋ, ਪਾਣੀ ਪੂਣੀ ਪਾਇਆ ਕਰੋ। ਜੇ ਸਾਡੇ ਰੋਟੀ ਬਚਦੀ ਹੈ ਤਾਂ ਉਹ ਪਾ ਦਿਆ ਕਰੋ, ਹੈ ਨਾ।
जैक खड़े।
ਤੇ ਹੁਣ ਲੜਨ ਲੱਗ ਗਏ ਨੇ, ਗੱਡੀ ਦੇ ਥੱਲੇ ਵੜ ਗਏ ਨੇ ਕਿ ਬਾਹਰ ਬਹੁਤ ਜ਼ਿਆਦਾ ਧੁੱਪ ਹੈ। ਤੇ ਬਸ ਮੈਂ ਇਹੀ ਕਹੂੰਗੀ, ਪਿਆਰ ਕਰਿਆ ਕਰੋ ਚਾਹੇ ਜਾਨਵਰ ਨੂੰ, ਇਹ ਦੁੱਗਣਾ ਕਰਕੇ ਮੋੜਦੇ ਨੇ ਪਿਆਰ। ਜੇ ਤੁਸੀਂ ਥੋੜ੍ਹਾ ਜਿਹਾ ਪਿਆਰ ਕਰੋਗੇ, ਬਹੁਤ ਜ਼ਿਆਦਾ ਪਿਆਰ ਕਰਨਗੇ ਤੁਹਾਨੂੰ। ਤੇ ਮੈਂ ਇੱਦਾਂ ਹੀ ਤੁਹਾਡੇ ਨਾਲ ਵੀਡੀਓ ਇਜਾਜ਼ਤ ਚਾਹੁੰਦੀ ਹਾਂ। ਸਤਿ ਸ਼੍ਰੀ ਅਕਾਲ, ਰੱਬ ਰਾਖਾ, ਬਾਏ ਬਾਏ।